ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਨਦੀਨਾਂ ਦੀ ਵੱਡੀ ਪ੍ਰੋਬਲਮ ਹੈਗੀ ਹੈ, ਚਾਹੇ ਪਨੀਰੀ ਹੋਵੇ, ਚਾਹੇ ਝੋਨੇ ਦੀ ਟਰਾਂਸਪਲਾਂਟਿੰਗ ਹੋਵੇ, ਚਾਹੇ ਝੋਨਾ ਸਿੱਧੀ ਬਿਜਾਈ ਕਰਿਆ ਹੋਵੇ, ਕਿਉਂਕਿ ਵਿੱਚ ਕਿਸਾਨ ਭਰਾ ਸਿੱਧੀ ਬਿਜਾਈ ਤੋਂ ਇਸ ਕਰਕੇ ਡਰ ਜਾਂਦੇ ਆ ਵੀ ਇਹਦੇ ਵਿੱਚ ਨਦੀਨਾਂ ਦਾ ਜਿਹੜਾ ਕੰਟਰੋਲ ਨਹੀਂ ਹੁੰਦਾ। ਅੱਜ ਪਨੀਰੀ ਦੇ ਉੱਪਰ ਕੋਰਟੇਵਾ ਕੰਪਨੀ ਦੀ novlect ਦਵਾਈ ਹੋਈ ਸੀ। ਇਹ ਦਵਾਈ ਦੀ ਨਵੀਂ ਤਕਨੀਕ ਹੈਗੀ, ਕਿਉਂਕਿ ਕੋਰਟੇਵਾ ਕੰਪਨੀ ਜਿਨ੍ਹਾਂ ਦੀ ਪੈਕਸਾਲੋਨ ਦਵਾਈ ਆਉਂਦੀ ਹੈਗੀ, ਆਪਾਂ ਕਾਫੀ ਸਾਲਾਂ ਤੋਂ ਵਰਤ ਰਹੇ ਹੈਗੇ ਹਾਂ। ਅੱਜ ਆਪਾਂ ਪਿੰਡ ਬਰੇ ਖੜ੍ਹੇ ਹੈਗੇ ਹਾਂ, ਕਿਸਾਨ ਦੇ ਕਾਫੀ ਜਿਹੜੇ ਨਦੀਨ ਸੀਗੇ ਅਤੇ ਨਦੀਨ ਵੀ ਤੁਹਾਨੂੰ ਦਿਖਾ ਦਿੰਦੇ, ਜਮਾਂ ਐਨ ਮੱਚੇ ਪਏ ਹੈਗੇ ਆ। ਵੀ ਜਿੰਨਾ ਵੀ ਕਿਸਾਨ ਭਰਾਵਾਂ ਦੇ ਦੇਖੋ ਪਨੀਰ ਦੇ ਵਿੱਚ ਨਦੀਨ ਹੋਏ ਹੈਗੇ ਆ, ਤੁਹਾਡੇ ਨੋਮਨੀ ਗੋਲਡ ਦੇ ਨਾਲ ਨਹੀਂ ਕੰਟਰੋਲ ਹੋਏ, ਪਹਿਲਾਂ ਤੁਸੀਂ ਨੇ ਕੋਈ ਵੀ ਦਵਾਈ ਵਰਤੀ ਆ ਉਹਦੇ ਨਾਲ ਕੰਟਰੋਲ ਨਹੀਂ ਹੋਏ, ਤਾਂ ਇਸ ਦਵਾਈ ਨੂੰ ਵਰਤਣ ਦਾ ਸਹੀ ਤਰੀਕਾ ਅਤੇ ਡੋਜ਼ ਕਿੰਨੀ ਪਾਈ ਹੈ ਅਤੇ ਕਿਹੜੇ ਕਿਹੜੇ ਨਦੀਨ ਕੰਟਰੋਲ ਕੀਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪਿੰਡ ਕਿਹੜਾ ਆਪਣਾ?
ਪਿੰਡ ਵੀਰੇ ਬਰੇ ਸਾਹਿਬ, ਜ਼ਿਲ੍ਹਾ ਮਾਨਸਾ।
ਮੋਬਾਈਲ ਨੰਬਰ ਕਿੰਨਾ ਆਪਣਾ ਜੀ?
9969926271।
ਅਤੇ ਕਿੰਨੀ ਖੇਤੀ ਕਰਦੇ ਆ ਬਾਈ ਆਪਾਂ?
ਖੇਤੀ ਕਰਦੇ ਆ ਵੀਰੇ 15 ਕਿੱਲਿਆਂ ਦੀ।
ਠੀਕ ਹੈ। ਅਤੇ ਬਾਈ ਪਨੀਰੀ 'ਚ ਕਿੰਨੀ ਕੁ ਮਤਲਬ ਪ੍ਰੋਬਲਮ ਸੀ ਨਦੀਨਾਂ ਦੀ?
ਨਦੀਨਾਂ ਦੀ ਕਾਫੀ ਪ੍ਰੋਬਲਮ ਸੀ ਵੀਰੇ, ਸੱਠੀ ਸੀਗੀ ਤੇ ਆਪਣਾ ਝੋਟਾ ਕੱਖ ਕਹਿ ਦਿੰਦੇ ਆ, ਉਹ ਸੀਗਾ, ਹੋਰ ਵੀ ਕਾਫੀ ਤਰ੍ਹਾਂ ਦੇ ਨਦੀਨ ਸੀਗੇ।
ਅੱਛਾ ਜੀ। ਠੀਕ ਹੈ। ਠੀਕ ਹੈ।
ਤੇ ਆਪਾਂ ਨੇ ਨੋਮਨੀ ਗੋਲਡ ਕੀਤੀ ਸੀਗੀ ਦਵਾਈ।
ਠੀਕ ਹੈ।
ਨੋਮਨੀ ਗੋਲਡ ਨੇ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਦਿੱਤਾ।
ਅੱਛਾ।
ਉਸ ਤੋਂ ਬਾਅਦ ਇਹ ਦਵਾਈ ਕੀਤੀ ਹੈ ਤੇ ਇਹਨੇ ਮਤਲਬ ਅੱਜ 5 ਦਿਨ ਹੋ ਗਏ ਦਵਾਈ ਕਰੀ ਨੂੰ, ਪੂਰੀ ਤਰ੍ਹਾਂ ਮਤਲਬ ਸਫਾਈ ਕਰਤਾ ਕੱਖਾਂ ਦਾ।
ਠੀਕ ਹੈ। ਠੀਕ ਹੈ। ਓਕੇ ਓਕੇ।
ਪੂਰਾ ਵਧੀਆ।
ਅਤੇ ਬਾਈ ਜਿਵੇਂ ਲਾ ਲਓ ਘੱਟੋ ਘੱਟ ਕਿੰਨੇ ਕੁ ਦਿਨ ਦੀ ਪਨੀਰੀ ਸੀ ਜਦੋਂ ਸਪਰੇਅ ਕਰੀ ਸੀ?
ਪਨੀਰੀ ਵੀਰੇ ਹੋ ਗਈ ਸੀ 20 ਕੁ ਦਿਨਾਂ ਦੀ।
20 ਦਿਨਾਂ ਦੀ।
ਹਾਂ।
ਅਤੇ ਡੋਜ਼ ਕਿੰਨੀ ਪਾਈ ਸੀ ਇੱਕ ਟੈਂਕੀ ਦੀ?
ਡੋਜ਼ ਇੱਕ ਹੱਥ ਵਾਲੇ ਪੰਪ 'ਚ ਪਾਈ ਸੀ ਇਹ 60 ml।
ਅੱਛਾ, ਠੀਕ ਹੈ। ਅਤੇ ਕਿੰਨੇ ਦਿਨ ਮੰਨ ਲਾ ਨਦੀਨ ਕੰਟਰੋਲ ਹੋ ਗਏ ਸੀਗੇ?
ਚਾਰ ਚੌਥੇ ਪੰਜਵੇਂ ਦਿਨ ਪੂਰੀ ਮਤਲਬ ਜਮਾ ਵਧੀਆ ਬਣਾ।
ਅੱਛਾ, ਜਿਵੇਂ ਮੰਨ ਲਾ ਕਰੀ ਤੋਂ ਉਸ ਤਰ੍ਹਾਂ ਹੀ ਹੋਊਗੀ ਜਿਵੇਂ ਆਪਾਂ ਪਹਿਲਾਂ ਨੋਮਨੀ ਗੋਲਡ ਕਰਦੇ, ਮੰਨ ਲਾ ਜਿਵੇਂ ਹੁਣ ਆਪਾਂ ਖੜ੍ਹੇ ਹਾਂ ਨਾ, ਪੈਰ ਝੱਲਦੀ ਹੈ ਨਾ, ਅਤੇ ਸਪਰੇਅ ਕਰਨ ਤੋਂ ਕਿੰਨੇ ਦਿਨ ਬਾਅਦ ਮੰਨ ਲਾ ਪਾਣੀ ਵਗੈਰਾ ਲਾਤਾ ਸੀਗਾ?
ਹਾਂਜੀ। ਸਪਰੇਅ ਕਰਨ ਤੋਂ ਵੀਰੇ ਨੋਮਨੀ ਗੋਲਡ ਦਾ ਵੱਧ ਟਾਈਮ ਕਹਿੰਦੇ ਆ ਵੀ 48 ਘੰਟੇ ਪਾਣੀ ਨਾ ਲਾਓ, ਇਹਦਾ 24 ਘੰਟਿਆਂ ਬਾਅਦ ਲਾਵਾਂਗੇ, ਪਾਣੀ ਲਾਉਣ ਤੋਂ ਬਾਅਦ ਹੀ ਸੁੱਕੇ ਆ ਕੱਖ।
ਅੱਛਾ। ਅੱਛਾ ਜੀ।
ਹਾਂ।
ਠੀਕ ਹੈ। ਮੰਨ ਲਾ ਵੀ ਸਾਰੇ ਨਦੀਨ ਮੰਨ ਲਾ ਜਾਂ ਚੋਪੜ ਤੇ ਹੈਗੇ ਆ, ਕੋਈ ਪਨੀਰੀ ਨੂੰ ਮੰਨ ਲਾ ਧੱਕਾ ਧੁੱਕਾ ਲਾਇਆ ਹੋਵੇ?
ਹਾਂ ਹਾਂ ਹਾਂ। ਨਹੀਂ, ਕੋਈ ਧੱਕਾ ਨਹੀਂ ਲਾਇਆ ਤੇ 24 ਘੰਟਿਆਂ ਬਾਅਦ ਪਾਣੀ ਲਾਇਆ ਸੀ ਤੇ ਪਾਣੀ ਤੋਂ ਉਹ 'ਤੇ ਪਾਣੀ 'ਤੇ ਯੂਰੀਆ ਵੀ ਪਾਈ ਸੀ।
ਅੱਛਾ। ਅੱਛਾ।
ਮਤਲਬ ਵਿੱਚ ਦਵਾਈਆਂ ਹੁੰਦੀਆਂ ਵੀ ਯੂਰੀਆ ਨਾਲ ਦੁਬਾਰੇ ਕੱਖ ਹੋ ਜਾਂਦੇ ਆ।
ਠੀਕ ਹੈ।
ਮਤਲਬ ਵਧੀਆ ਰਿਜ਼ਲਟ ਮਿਲਿਆ ਇਹਦਾ।
ਅਤੇ ਹੁਣ ਕਿਸਾਨ ਭਰਾਵੋ ਦੇਖੋ, ਨਵੀਂ ਚੀਜ਼ ਹੁੰਦੀ ਹੈ ਜੋ ਹੈ ਨਾ, ਕਿਸਾਨਾਂ ਨੂੰ ਦੱਸਣਾ ਦੇਖੋ ਫਰਜ਼ ਹੁੰਦਾ ਹੈ, ਕਿਉਂਕਿ ਹੁਣ ਜਿਵੇਂ ਲਾ ਲਓ ਪਨੀਰੀ ਦੇ ਵਿੱਚ ਨਦੀਨ ਹੋ ਗਈ, ਕੱਢਣ ਦਾ ਸਮਾਂ ਦੇਖੋ ਕਿਸੇ ਕੋਲੇ ਨਹੀਂ ਹੈ, ਕਿਉਂਕਿ ਝੋਨਾ ਨਾਲ ਦੀ ਨਾਲ ਲਾਉਣ ਦੀ ਤਿਆਰ ਹੈਗੀ ਹੈ, ਕਿਉਂਕਿ ਪਨੀਰੀ ਵੀ ਲਗਭਗ 25-26 ਦਿਨ ਦੀ, ਇਸ ਤੋਂ ਵੱਧ ਵੀ ਹੋ ਸਕਦੀ ਹੈ।
28 ਦਿਨਾਂ ਦੀ ਹੋ ਗਈ ਇਹ।
28 ਦਿਨਾਂ ਦੀ ਪਨੀਰੀ ਹੋ ਗਈ ਲਗਭਗ, ਪਨੀਰੀ ਵੀ ਕਾਫੀ ਵੱਡੀ ਹੈਗੀ ਹੈ ਨਾ, ਅਤੇ ਸਮਾਂ ਬਹੁਤ ਘੱਟ ਹੁੰਦਾ। ਸਿੱਧੀ ਬਿਜਾਈ ਦੇ ਵਿੱਚ ਜੇ ਕਿਸੇ ਕਿਸਾਨ ਭਰਾ ਨੇ ਦੇਖੋ ਦਵਾਈ ਵਰਤਣੀ ਹੈਗੀ ਤਾਂ ਅੱਧਾ ਲੀਟਰ ਇਹਦੀ ਡੋਜ਼ ਹੈਗੀ ਆ, ਸਭ ਤਰ੍ਹਾਂ ਦੇ ਕੱਖਾਂ ਨੂੰ ਕੰਟਰੋਲ ਕਰੂਗੀ। ਕਾਰਨ ਕਈ ਵਾਰ ਦੇਖੋ ਮਕੜਾ ਵਗੈਰਾ ਤਾਂ ਆਪਣੇ ਹੁੰਦਾ ਨਹੀਂ ਹੈਗਾ।
ਪਨੀਰੀ ਨੂੰ ਕੋਈ ਨੁਕਸਾਨ ਨਹੀਂ ਹੋਇਆ ਇਹਦਾ।
ਠੀਕ ਹੈ।
ਨਹੀਂ ਕੀ ਹੁੰਦਾ, ਨੋਮਨੀ ਗੋਲਡ ਨਾਲ ਵੀ ਉੱਪਰੋਂ ਹਲਕੀ ਜੀ ਮਤਲਬ ਨੋਕਾਂ ਸੜ ਜਾਂਦੀਆਂ ਨੇ।
ਹਾਂ ਹਾਂ ਹਾਂ। ਠੀਕ ਹੈ, ਠੀਕ ਹੈ।
ਇਹਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਉਹ ਦਿੱਕਤ ਨਹੀਂ ਆਈ।
ਠੀਕ ਹੈ।
ਪਨੀਰੀ ਨੂੰ ਬਿਲਕੁਲ ਵੀ ਨਹੀਂ ਉਹ ਲੱਗਿਆ। ਆਹ ਕਿਆਰੀ ਤੇ ਹੋਈ ਹੋਈ ਹੈ, ਦੇਖੋ ਉਹ ਕਿਆਰੀਆਂ ਇਕੱਠੀਆਂ ਬੀਜੀਆਂ ਹੋਈਆਂ, ਉਹਦੇ ਨਾਲ ਇਹਦੀ ਬਿਹਤਰ ਹੈ।
ਠੀਕ ਹੈ, ਠੀਕ ਹੈ। ਠੀਕ ਹੈ।
ਇਕੱਠੀ ਯੂਰੀਆ ਪੈਂਦੀ ਹੈ, ਇਕੱਠੇ ਹੀ ਪਾਣੀ ਲੱਗਦਾ।
ਠੀਕ ਹੈ ਜੀ। ਤੇ ਕਿਸਾਨ ਭਰਾਵੋ, ਜੇ ਤੁਹਾਡੇ ਪਨੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਦੀਨ ਹੈਗਾ, ਇਕੱਲੇ ਮਾਕੜੇ ਛੱਡ ਕੇ, ਕਿਉਂਕਿ ਮਾਕੜਾ ਤਾਂ ਨਾ ਮਾਤਰ ਹੀ ਹੁੰਦਾ, ਕੀ ਕਹਿਣਾ ਕਿਤੇ ਹੋ ਜੇ, ਹੈ ਨਾ।
ਹਾਂ।
ਸੱਠੀ ਜਾਂ ਜਿਵੇਂ ਸੌਂਫ ਤੇ ਜਾਂ ਹੁੰਦਾ ਘੋੜਾ ਕੱਖ ਜ਼ਿਆਦਾ ਹੁੰਦਾ ਅਤੇ ਪਾਨ ਪੱਤਾ ਹੈ ਤਾਂ ਮਾੜਾ ਮੋਟਾ ਹੁੰਦਾ, ਸੱਠੀ ਵਗੈਰਾ ਹੁੰਦੀ ਹੈਗੀ ਹੈ। ਤਿੰਨ ਚਾਰ ਨਦੀਨ ਜ਼ਿਆਦਾ ਹੁੰਦੇ ਆ, ਕੱਢਣੇ ਔਖੇ ਆ। ਚਾਹੇ ਤੁਹਾਡੀ ਸਿੱਧੀ ਬਿਜਾਈ ਹੈਗੀ ਆ, ਚਾਹੇ ਤੁਹਾਡੀ ਪਨੀਰੀ ਆ, ਚਾਹੇ ਤੁਸੀਂ ਅੱਗੇ ਝੋਨਾ ਟਰਾਂਸਪਲਾਂਟਿੰਗ ਕਰਿਆ ਹੈਗਾ, ਜੇ ਤੁਹਾਥੋਂ ਟਾਈਮ 'ਤੇ ਦਵਾਈ ਨਹੀਂ ਵਰਤੀ ਗਈ ਤਾਂ ਉਸ ਤੋਂ ਬਾਅਦ ਤੁਸੀਂ ਇਸ ਦਵਾਈ ਨੂੰ ਵਰਤ ਸਕਦੇ ਹੋ। ਕੋਸਟਲੀ ਮਹਿੰਗੀ ਤੁਹਾਨੂੰ ਪੈਸੇ ਦੇ, ਪਰ ਤੁਹਾਡੀ ਕਿਸੇ ਵੀ ਤਰ੍ਹਾਂ ਦਾ ਫਸਲ ਨੂੰ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਨਹੀਂ ਦੇਣੀ। ਕੋਈ ਲੰਮਾ ਸਮਾਂ ਪਾਣੀ ਦਾ ਗੈਪ, ਕੋਈ ਲੰਮਾ ਸਮਾਂ ਯੂਰੀਆ ਦਾ ਗੈਪ ਤਾਂ ਦੇਖੋ ਬਾਈ ਹੈ ਨਾ, ਰੱਖਣਾ ਨਹੀਂ ਪੈਂਦਾ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ। ਅਤੇ ਕਿਸਾਨ ਭਰਾਵੋ ਜ਼ਰੂਰ ਵਰਤੋ, ਕਿਉਂਕਿ ਪਨੀਰ ਦੇ ਵਿੱਚ ਕਈ ਵੀ ਤਰ੍ਹਾਂ ਦੇ ਕੱਖਾਂ ਨਦੀਨਾਂ ਦੀ ਪ੍ਰੋਬਲਮ ਹੈਗੀ ਹੈ, ਤਾਂ ਇਹਨੂੰ ਦਵਾਈ ਨੂੰ ਤੁਸੀਂ ਬੇਝਿਜਕ ਹੋ ਕੇ ਹਰ ਇੱਕ ਸਿੱਧੀ ਬਿਜਾਈ ਹੈ, ਚਾਹੇ ਟਰਾਂਸਪਲਾਂਟਿੰਗ ਕਰੀਏ, ਚਾਹੇ ਤੁਹਾਡੀ ਪਨੀਰੀ ਹੈਗੀ ਹੈ। ਸ਼ੁਕਰੀਆ ਬਾਈ।
ਠੀਕ ਹੈ ਜੀ, ਧੰਨਵਾਦ।